ਮਾਂ ਤੂੰ ਬਹੁਤੇ ਲਾਡ ਲਡਾਉਂਦੀ ਸੀ, ਕੁੱਟ ਕੁੱਟ ਸੀਨੇ ਨਾਲ ਲਾਉਂਦੀ ਸੀ। ਮਾਂ ਤੂੰ ਬਹੁਤੇ ਲਾਡ ਲਡਾਉਂਦੀ ਸੀ, ਕੁੱਟ ਕੁੱਟ ਸੀਨੇ ਨਾਲ ਲਾਉਂਦੀ ਸੀ। ਮੈਂ ਤੁਰ ਜਾਣਾ ਪਰਦੇਸੀ, ਦੋਵੇਂ ਹੱਥ ਰੱਖ ਦੇ ਮਾਂ ਸਿਰ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਨੇ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਗਲੀਆਂ ਵਿੱਚ ਖੇਡਦਾ ਹੁੰਦਾ ਸੀ, ਤੂੰ ਵਾਜਾਂ ਮਾਰ ਬੁਲਾਉਂਦੀ ਸੀ। ਆਜਾ ਰੋਟੀ ਖਾ ਲੈ ਤੂੰ ਪੁੱਤਰਾ, ਬਾਂਹ ਫੜ ਕੇ ਘਰੇ ਲਿਆਉਂਦੀ ਸੀ। ਮੈਂ ਗਲੀਆਂ ਵਿੱਚ ਖੇਡਦਾ ਸੀ, ਤੂੰ ਵਾਜਾਂ ਮਾਰ ਬੁਲਾਉਂਦੀ ਸੀ। ਆਜਾ ਰੋਟੀ ਖਾ ਲੈ ਤੂੰ ਪੁੱਤਰਾ, ਬਾਂਹ ਫੜ ਕੇ ਘਰੇ ਲਿਆਉਂਦੀ ਸੀ। ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ ਜੋ ਲਾਡ ਲਡਾਏ ਨਾਲ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਰੱਬ ਅੱਗੇ ਅਰਦਾਸ ਕਰਾਂ, ਖੋਵੀਂ ਨਾ ਬੱਚਿਆਂ ਦੀਆਂ ਮਾਵਾਂ। ਮਾਵਾਂ ਨਾਲ ਦੁਨੀਆ ਵਸਦੀ ਐ, ਲੱਗਣ ਤੱਤੀਆਂ ਨਾ ਹਵਾਵਾਂ। ਮੈਂ ਰੱਬ ਅੱਗੇ ਅਰਦਾਸ ਕਰਾਂ, ਖੋਵੀਂ ਨਾ ਬੱਚਿਆਂ ਦੀਆਂ ਮਾਵਾਂ। ਮਾਵਾਂ ਨਾਲ ਦੁਨੀਆ ਵਸਦੀ ਐ, ਲੱਗਣ ਨਾ ਤੱਤੀਆਂ ਹਵਾਵਾਂ। ਤੈਨੂੰ ਨਾਲ ਕੈਨੇਡਾ ਲੈ ਜਾਣਾ, ਵਾਅਦਾ ਕਰਦਾ ਮਾਂ ਮੁੜਦੇ ਗੇੜੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਹੋ ਚੱਲਿਆ ਸਮਾਂ ਫਲਾਈਟ ਦਾ, ਮਾਂ ਮੈਨੂੰ ਆਗਿਆ ਦੇ ਮੈਂ ਤੁਰ ਜਾਵਾਂ। ਮੁੜ ਇਸ ਏਅਰਪੋਰਟ ਤੇ ਤੈਨੂੰ ਘੁੱਟ ਗਲ ਦੇ ਨਾਲ ਮੈਂ ਲਾਵਾਂ। ਹੋ ਚੱਲਿਆ ਸਮਾਂ ਫਲਾਈਟ ਦਾ, ਮਾਂ ਮੈਨੂੰ ਆਗਿਆ ਦੇ ਮੈਂ ਤੁਰ ਜਾਵਾਂ। ਮੁੜ ਇਸ ਏਅਰਪੋਰਟ ਤੇ ਤੈਨੂੰ ਘੁੱਟ ਗਲ ਨਾਲ ਮੈਂ ਲਾਵਾਂ। ਸਾਰੇ ਹੀ ਪੂਰੇ ਕਰ ਦੂੰਗਾ ਅਧੂਰੇ ਜੋ ਅਰਮਾਨ ਤੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮਾਂ ਲੱਡੂ ਸੰਗਰਾਣੇ ਵਾਲੇ ਨੂੰ ਮੈਂ ਜਾਨੋਂ ਵੱਧ ਪਿਆਰ ਕਰਾਂ, ਜਿਹਨੇ ਐਨੇ ਜੋਗਾ ਕਰਤਾ ਮੈਂ ਬਾਪੂ ਦਾ ਬਹੁਤ ਸਤਿਕਾਰ ਕਰਾਂ। ਮਾਂ ਲੱਡੂ ਸੰਗਰਾਣੇ ਵਾਲੇ ਨੂੰ ਮੈਂ ਜਾਨੋਂ ਵੱਧ ਪਿਆਰ ਕਰਾਂ, ਜਿਹਨੇ ਐਨੇ ਜੋਗਾ ਕਰਤਾ ਏ ਮੈਂ ਬਾਪੂ ਦਾ ਸਤਿਕਾਰ ਕਰਾਂ। ਭੈਣਾਂ ਦੀ ਰੱਖੜੀ ਮਿਲਦੀ ਰਹੇ, ਰਹਿਣ ਇਹਨਾਂ ਦੇ ਵਸਦੇ ਖੇੜੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮਾਂ ਤੂੰ ਬਹੁਤੇ ਲਾਡ ਲਡਾਉਂਦੀ ਸੀ, ਕੁੱਟ ਕੁੱਟ ਸੀਨੇ ਨਾਲ ਲਾਉਂਦੀ ਸੀ। ਮਾਂ ਤੂੰ ਬਹੁਤੇ ਲਾਡ ਲਡਾਉਂਦੀ ਸੀ, ਕੁੱਟ ਕੁੱਟ ਸੀਨੇ ਨਾਲ ਲਾਉਂਦੀ ਸੀ। ਮੈਂ ਤੁਰ ਜਾਣਾ ਪਰਦੇਸੀ, ਦੋਵੇਂ ਹੱਥ ਰੱਖ ਦੇ ਮਾਂ ਸਿਰ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ। ਮੈਂ ਦੇਣ ਤੇਰਾ ਨਹੀਂ ਦੇ ਸਕਦਾ ਜਦ ਤੱਕ ਸਾਹਾਂ ਵਿੱਚ ਸਾਹ ਮੇਰੇ।